ਦੇ ਵਿੱਚ ਰਹਿੰਦੇ ਸਨ ਨਾ ਜੀ, ਉਹਨਾਂ ਨੂੰ ਨਾ ਤੇ ਖਾਣ ਨੂੰ ਕੋਈ ਵਧੀਆ ਮਿਲਦਾ ਸੀ, ਨਾ ਤਨ ਤੇ ਪਾਉਣ ਨੂੰ ਕੱਪੜਾ ਮਿਲਦਾ ਸੀ। ਰਤਨ ਸਿੰਘ ਭੰਗੂ ਨੇ ਨਾ ਉਸ ਵੇਲੇ ਸਿੱਖਾਂ ਦੇ ਹਾਲਾਤ ਬਿਆਨ ਕੀਤੇ ਵੀ ਸਿੱਖ ਕਿਸ ਤਰੀਕੇ ਦੇ ਨਾਲ ਜੰਗਲਾਂ ਦੇ ਵਿੱਚ ਰਹਿ ਰਹੇ ਨੇ। ਉਹ ਕਹਿੰਦੇ, ਫਿੱਡਾ ਜੈਸਾ ਟਟੂਆ ਅਰ ਜੋਲੜੂ ਕੀ ਕਾਠੀ ਪਾਏ, ਰਸੜੂ ਲਗਾਮ ਰਸੜੂ ਰਕਾਬ ਜੂ, ਟੂਟਿਆ ਸਾ ਤੇਗੜੂ ਲੀਲੜੂ ਮਿਆਨ ਜਾ ਕੋ, ਗੱਠ ਸੱਠ ਗਾਤਰਾ ਬਣਾਏ ਸਭ ਸਾਜ ਜੂ, ਨਾਮ ਸੇ ਅਕਾਲੜੂ ਸੇ ਫਿਰੇ ਬੁਰੇ ਹਾਲੜੂ, ਲੂਟ ਕੂਟ ਖਾਵਨੇ ਕੋ ਡਾਢੇ ਉਸਤਾਦ ਜੀ। ਸਿੱਖਾਂ ਦਾ ਹਾਲ ਇਹ ਹੈ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਏਸੀ ਦੇ ਵਿੱਚ ਸੋ ਰਹੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਪਣੇ ਵੱਡੇ ਘਰਾਂ ਦੇ ਵਿੱਚ ਰਹਿ ਰਹੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਗੱਡੀਆਂ ਦੇ ਵਿੱਚ ਘੁੰਮ ਰਹੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਕਿੰਨੇ ਸੋਹਣੇ ਦਰਬਾਰ ਹਾਲ ਦੇ ਵਿੱਚ ਬੈਠ ਕੇ ਉਹਨਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦਾ ਹਾਲ ਰਤਨ ਸਿੰਘ ਭੰਗੂ ਬਿਆਨ ਕਰਦੇ, ਫਿੱਡਾ ਜੈਸਾ ਟਟੂਆ। ਉਹਨਾਂ ਦੇ ਕੋਲ ਘੋੜੇ ਕੋਈ ਜ਼ਿਆਦਾ ਮਜ਼ਬੂਤ ਨਹੀਂ ਸਨ, ਕਿਉਂਕਿ ਘੋੜਿਆਂ ਨੂੰ ਖੁਰਾਕ ਨਹੀਂ ਸੀ ਮਿਲਦੀ ਉਦਾਂ ਦੀ। ਅਰ ਜੋਲੜੂ ਕੀ ਕਾਠੀ ਪਾਏ, ਇੱਕੋ ਹੀ ਕੰਬਲ ਹੁੰਦਾ ਸੀ, ਉਹਨੂੰ ਹੀ ਕਾਠੀ ਬਣਾ ਲੈਣੀ। ਰਸੜੂ ਲਗਾਮ ਰਸੜੂ ਰਕਾਬ ਜੂ, ਉਹ ਇੱਕ ਰੱਸੀ ਹੋਣੀ ਤੇ ਉਹਦੀ ਉਹਨਾਂ ਨੇ ਲਗਾਮ ਬਣਾ ਲੈਣੀ। ਉਹਨਾਂ ਦੀ ਜਿਹੜੀ ਕਿਰਪਾਨ ਹੈ, ਉਹ ਵੀ ਕੋਈ ਉਨੀ ਮਜ਼ਬੂਤ ਨਹੀਂ ਸਨ, ਹੌਸਲੇ ਮਜ਼ਬੂਤ ਸਨ। ਪਰ ਟੂਟਿਆ ਸਾ ਤੇਗੜੂ, ਲੀਲੜੂ ਮਿਆਨ ਜਾ ਕੋ, ਉਹਦਾ ਮਿਆਨ ਵੀ ਟੁੱਟਿਆ ਹੋਇਆ ਰੋਜ਼ ਚੱਲ ਚੱਲ ਕੇ। ਗੱਠ ਸੱਠ ਗਾਤਰਾ ਬਣਾਏ ਸਭ ਸਾਜ ਜੂ, ਗੰਢਾਂ ਮਾਰ ਮਾਰ ਕੇ ਉਹਨਾਂ ਗਾਤਰੇ ਰੱਖੇ ਨੇ। ਪਰ ਨਾਮ ਸੇ ਅਕਾਲੜੂ ਫਿਰੇ ਬੁਰੇ ਹਾਲੜੂ, ਨਾਮ ਦੇ ਅਕਾਲੀ ਨੇ। ਅਕਾਲੀ ਦਾ ਮਤਲਬ ਕਿਸੇ ਪਾਰਟੀ ਦੇ ਨਾਲ ਨਹੀਂ, ਰੱਬ ਦੇ ਨਾਲ ਜੁੜੇ ਹੋਏ। ਪਰ ਹੌਸਲੇ ਬੜੇ ਬੁਲੰਦ ਨੇ। ਉਹਨਾਂ ਦੇ ਤਨ ਤੇ ਪਾਉਣ ਨੂੰ ਕੱਪੜੇ ਵੀ ਚੰਗੇ ਨਹੀਂ।